Dedicated to spreading knowledge on healthy eating and balanced living. The theme of this series is Addressing Obesity, Reducing Consumption of Sugar, Salt, and Oil.
ਸਭ ਨੂੰ ਮੇਰੀ ਸਤਿ ਸ੍ਰੀ ਅਕਾਲ ਤੇ ਨਮਸਤੇ। ਅ, ਮੈਂ ਹਾਂ Ritu Sudhakar. ਮੈਂ ਪਿਛਲੇ ਪੱਚੀ ਸਾਲਾਂ ਤੋਂ ਦਇਆਨੰਦ ਹਸਪਤਾਲ ਵਿੱਚ ਕੰਮ ਕਰਦੀ ਹਾਂ ਬਤੌਰ ਚੀਫ ਡਾਈਟੀਸ਼ੀਅਨ, ਤੇ ਇਹ ਮੇਰੀ ਖੁਸ਼ਨਸੀਬੀ ਹੈ ਕਿ ਅੱਜ ਮੈਨੂੰ ਇਸ ਸਰਕਾਰੀ ਉਪਰਾਲੇ ਦੇ ਹੇਠ ਮੈਨੂੰ ਇਹ ਮੌਕਾ ਮਿਲ ਰਿਹਾ ਹੈ ਕਿ ਮੈਂ ਤੁਹਾਡੇ ਸਭ ਨੂੰ ਕੁਝ ਜਾਣਕਾਰੀ ਦੇ ਸਕਾਂ ਤੁਹਾਡੀ ਸਿਹਤ ਨੂੰ ਚੰਗਾ ਰੱਖਣ ਲਈ। ਸ਼ਾਇਦ ਤੁਸੀਂ ਸਭ ਜਾਣਦੇ ਹੋਵੋਗੇ ਕਿ ਸਤੰਬਰ ਦਾ ਪੂਰਾ ਮਹੀਨਾ ਜਿਹੜਾ ਹੈ, ਉਹ National Nutrition Month ਦੇ ਤੌਰ ਤੇ ਮਨਾਇਆ ਜਾਂਦਾ ਹੈ, ਕਿਉਂਕਿ ਸਾਡੀ ਜ਼ਿੰਦਗੀ ਵਿੱਚ ਖੁਰਾਕ ਦੀ ਬਹੁਤ ਮਹੱਤਤਾ ਹੈ। ਸਾਡੀ ਸਿਹਤ ਨੂੰ ਠੀਕ ਰੱਖਣ ਲਈ ਸਾਡੀ ਖੁਰਾਕ ਵੀ ਸਹੀ ਹੋਣੀ ਚਾਹੀਦੀ ਹੈ, ਤੇ ਇਸੇ ਚੀਜ਼ ਨੂੰ ਵੇਖਦੇ ਹੋਏ ਇਹ ਜਿਹੜਾ ਪੂਰਾ ਮਹੀਨਾ ਹੈ, ਇਹ ਲੋਕਾਂ 'ਚ ਜਾਗਰੂਕਤਾ ਪੈਦਾ ਕਰਨ ਲਈ ਇਸਤੇਮਾਲ ਕੀਤਾ ਜਾਂਦਾ ਹੈ, ਇਹਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ। ਮੈਂ ਅੱਜ ਤੁਹਾਡੇ ਅ, ਨਾਲ ਕੁਝ ਜਿਹੜੇ ਟਿਪਸ ਹੈਗੇ ਨੇ ਸਿਹਤ ਲਈ, ਉਹ ਮੈਂ ਸ਼ੇਅਰ ਕਰਨਾ ਚਾਹੁੰਦੀ ਹਾਂ। ਜਿਵੇਂ ਕਿ ਤੁਸੀਂ ਦੇਖਿਆ ਸਭ, ਆਪਾਂ ਅੱਜ ਕੱਲ ਮਿੱਠਾ ਬਹੁਤ ਹੀ ਜ਼ਿਆਦਾ ਖਾਣ ਲੱਗ ਪਏ ਆ। ਜਿੰਨੀਆਂ ਵੀ ਬਿਮਾਰੀਆਂ ਹੈ, ਤੁਸੀਂ ਇਹ ਤਾਂ ਦੇਖੋ, ਸ਼ੂਗਰ ਜਿਹੜੀ ਹੈਗੀ ਹੈ, ਉਹ ਪ- ਇੱਕ ਪਬਲਿਕ ਹੈਲਥ ਐਮਰਜੈਂਸੀ ਵਾਂਗੂ ਸਾਹਮਣੇ ਆ ਰਹੀ ਹੈ। ਇਸੇ ਤਰ੍ਹਾਂ ਮੋਟਾਪਾ ਹੈ ਤੇ ਜਿਹੜੇ ਹਾਰਟ ਡਿਜ਼ੀਜ਼ਸ ਹੈਗੀਆਂ, ਇਹ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ, ਤੇ ਇਹਨਾਂ ਦਾ ਕਾਰਨ ਕ- ਕਈ ਹੈਗੇ ਨੇ। ਸਾਡਾ ਖਾਣਾ ਪੀਣਾ ਪਹਿਲਾਂ ਨਾਲੋਂ ਬਹੁਤ ਹੀ ਜ਼ਿਆਦਾ ਬਿਹਤਰ ਹੋ ਗਿਆ ਹੈ ਤੇ ਰਿਚ ਹੋ ਗਿਆ ਹੈ, ਤੇ ਫਿਜ਼ੀਕਲ ਐਕਟੀਵਿਟੀ ਉਹ ਨਹੀਂ ਰਹੀ ਨਹੀਂ। ਕੰਮ ਸਾਨੂੰ ਹੁਣ ਸਭ ਮਸ਼ੀਨਾਂ ਕਰਨ ਲੱਗ ਪਈਆਂ, ਤੇ ਇਹ ਜਿਹੜੀ ਚ- ਸਭ ਚੀਜ਼ਾਂ ਨੇ ਮਿਲ ਕੇ ਸਾਡੀ ਜਿਹੜੀ ਸਿਹਤ ਹੈ, ਬਹੁਤ ਖਰਾਬ ਕੀਤੀ ਹੈ। ਤੇ ਇਸ ਲਈ ਕੁਝ ਟਿਪਸ ਜਿਵੇਂ ਕਿ ਤੁਸੀਂ ਅ, ਜਿਨ੍ਹਾਂ ਨਾਲ ਤੁਹਾਡੀ ਸਿਹਤ ਠੀਕ ਰਹਿ ਸਕਦੀ ਹੈ। ਪਹਿਲੀ ਇਹ ਹੈ ਕਿ ਤੁਸੀਂ ਜਿਵੇਂ ਮਿੱਠਾ ਬਹੁਤ ਹੀ ਘੱਟ ਵਰਤਣਾ ਹੈ ਆਪਣੀ ਖੁਰਾਕ ਵਿੱਚ। ਅ, ਆਪਾਂ ਸਾਰਾ ਦਿਨ, ਪਹਿਲਾਂ ਇੱਕ ਜ਼ਮਾਨਾ ਸੀ ਵੀ ਪਿਆਸ ਲੱਗੀ ਹੈ ਤਾਂ ਪਾਣੀ ਪੀਓ ਜਾਂ ਲੱਸੀ ਪੀਓ, ਤੇ ਹੁਣ ਆਪਾਂ ਕੀ ਕਰਦੇ ਹਾਂ? ਸਭ ਤੋਂ ਪਹਿਲਾਂ ਦਸ ਦਸ ਰੁਪਏ ਚ ਐਕਚੁਅਲੀ ਹੁਣ ਕੋਕ ਤੇ ਸਾਰੇ ਹੋਰ ਸੋਡਿਆਂ ਦੀਆਂ ਬੋਤਲਾਂ ਮਿਲਣੀਆਂ ਸ਼ੁਰੂ ਹੋ ਗਈਆਂ, ਤੇ ਸਾਡਾ ਜਿਹੜਾ ਮਿੱਠਾ ਮਿੱਠੇ ਦਾ ਇਨਟੇਕ ਹੈਗਾ, ਉਹ ਬਹੁਤ ਜ਼ਿਆਦਾ ਵੱਧ ਗਿਆ ਹੈ। ਤੇ ਇਸ ਲਈ ਮੈਂ ਕਹਾਂਗੀ ਕਿ ਤੁਸੀਂ ਜਿੰਨਾ ਹੋ ਸਕੇ ਆਪਣੀ ਖੁਰਾਕ ਚੋਂ ਮਿੱਠੇ ਨੂੰ ਘਟਾਓ, ਤੇ ਅ, ਜੇ ਤੁਸੀਂ ਰੋਜ਼ ਦੀ ਇੱਕ ਚਾਹ, ਇੱਕ ਕੱਪ ਚਾਹ ਦੇ ਵਿੱਚ ਵੀ ਜੇ ਇੱਕ ਚਮਚ ਵੀ ਰੋਜ਼ ਦਾ ਮਿੱਠਾ ਘਟਾ ਦਿਓ, ਤਾਂ ਤੁਸੀਂ ਸੋਚੋ ਕਿ ਮਹੀਨੇ 'ਚ ਤੁਹਾਡੇ ਕਿੰਨੀ ਅ, ਖ- ਜਿਹੜੀ ਖੰਡ ਸਰੀਰ 'ਚ ਜਾ ਰਹੀ ਹੈ, ਉਹ ਘਟ ਗਈ। ਦੂਜਾ ਜਿਹੜਾ ਬਹੁਤ ਹੀ ਇੰਪੋਰਟੈਂਟ ਧਿਆਨ ਦੇਣ ਯੋਗ ਅ, ਚੀਜ਼ ਹੈ, ਉਹ ਹੈ ਘੀ ਜਾਂ ਤੇਲ ਦਾ ਇਸਤੇਮਾਲ। ਆਪਾਂ ਪੰਜਾਬ 'ਚ ਰਹਿੰਦੇ ਹਾਂ ਤੇ ਖੁੱਲਾ ਘਿਓ ਤੇਲ ਮਿਲਦਾ ਵੀ ਹੈਗਾ ਤੇ ਵਰਤਦੇ ਵੀ ਹਾਂ। ਉਹਦੇ ਵਿੱਚ ਮੇਰੀ ਇਹ ਸੁਜੈਸ਼ਨ ਰਹੇਗੀ ਕਿ ਘਿਓ ਤੇਲ ਦੀ ਵਰਤੋਂ ਇੰਨੀ ਬੁਰੀ ਨਹੀਂ ਹੈਗੀ, ਪਰ ਉਹਨੂੰ ਜੇ ਸਹੀ ਤਰੀਕੇ ਨਾਲ ਤੇ ਸਹੀ ਮਾਤਰਾ ਵਿੱਚ ਵਰਤਿਆ ਜਾਏ।
ਤੁਸੀਂ ਜਿੰਨਾ ਵੀ ਘਿਓ ਤੇਲ ਵਰਤਦੇ ਹੋ, ਜੇ ਉਹਨੂੰ ਤੁਸੀਂ ਘਟਾ ਦਿਓ ਤਾਂ ਉਹੀ ਤੁਹਾਨੂੰ ਕਾਫੀ ਫਾਇਦੇਮੰਦ ਸਾਬਿਤ ਹੋਏਗਾ। ਜਿਵੇਂ ਆਪਾਂ ਘਰਾਂ ਦੇ ਵਿੱਚ ਕੜਾਹੀਆਂ ਯੂਜ਼ ਕਰਦੇ ਹਾਂ ਜਾਂ ਪਤੀਲੇ ਯੂਜ਼ ਕਰਦੇ ਹਾਂ, ਜੇ ਉਹਨਾਂ ਨੂੰ ਨਾਨ ਸਟਿਕ ਪੈਨ ਵਰਤ ਲਿੱਤਾ ਜਾਵੇ, ਕਿਉਂਕਿ ਉਹਦੇ ਵਿੱਚ ਥੱਲੇ ਲੱਗਦਾ ਨਹੀਂ ਖਾਣਾ ਤੇ ਉਹਦੇ 'ਚ ਘੱਟ ਤੇਲ ਪਾ ਕੇ ਵੀ ਖਾਣਾ ਓਨਾ ਹੀ ਸਵਾਦ ਤੇ ਕਰਾਰਾ ਬਣ ਸਕਦਾ ਹੈ। ਉਸੇ ਤਰ੍ਹਾਂ ਇੱਕ ਜਿਹੜਾ ਤਲਿਆ ਬਹੁਤ ਜਾਂਦਾ ਹੈ ਖਾਣਾ, ਉਹਨੂੰ ਵੀ ਥੋੜ੍ਹਾ ਜਿਹਾ ਚੇਂਜ ਕਰ ਜੇ ਆਪਾਂ ਪ੍ਰੈਸ਼ਰ ਕੁੱਕਰ ਦਾ ਇਸਤੇਮਾਲ ਕਰੀਏ ਜਾਂ ਜਿਵੇਂ ਅੱਜ ਕੱਲ੍ਹ ਮਾਈਕ੍ਰੋਵੇਵ ਹੈਗਾ ਜਾਂ ਏਅਰ ਫਰਾਇਰਸ ਹੈਗੇ ਨੇ, ਉਹਨਾਂ ਦਾ ਇਸਤੇਮਾਲ ਕਰਕੇ ਆਪਾਂ ਆਪਣੀ ਖੁਰਾਕ ਵਿੱਚ ਘਿਓ ਤੇਲ ਦੀ ਵਰਤੋਂ ਕਾਫੀ ਘਟਾ ਸਕਦੇ ਹਾਂ। ਹੋਰ ਜਿਹੜੀ ਇੱਕ ਬਹੁਤ ਜ਼ਰੂਰੀ ਚੀਜ਼ ਹੈ, ਉਹ ਹੈ ਕਿ ਆਪਾਂ ਹੁਣ ਸਭ ਬਾਜ਼ਾਰੀ ਆਟਾ, ਬਾਜ਼ਾਰਾਂ ਤੋਂ ਦਾਲਾਂ ਆਉਂਦੀਆਂ ਸਭ, ਤੇ ਪ੍ਰੋਸੈਸਡ ਫੂਡ ਜਿਹੜਾ ਹੈਗਾ ਉਹਦਾ ਇਨਟੇਕ ਜਾਂ ਖੁਰਾਕ ਵਿੱਚ ਆਪਣੇ ਬਹੁਤ ਵੱਧ ਗਿਆ ਹੈ। ਜੇ ਤੁਸੀਂ ਕਹੋ ਵੀ ਰੁਲ ਆਟਾ ਜਿਹੜਾ ਵੀ ਬਾਜ਼ਾਰ 'ਚ ਮਿਲਦਾ, ਉਹ ਡਬਲ ਰੂਲੇ ਦਾ ਆਟਾ ਮਿਲਦਾ, ਤੇ ਜੇ ਉਹ ਘਰ ਦਾ ਪਿਸਿਆ ਆਟਾ ਪਿਸਾਨ ਵਾਲੀ ਤਾਂ ਹੁਣ ਗੱਲਾਂ ਹੀ ਬਹੁਤ ਘੱਟ ਰਹਿ ਗਈਆਂ। ਤੇ ਇਸ ਲਈ ਜਿੱਥੇ ਹੋ ਸਕੇ ਤੁਸੀਂ ਕੋਸ਼ਿਸ਼ ਕਰੋ ਵੀ ਆਪਣੇ ਅਨਾਜ ਜੇ ਖੁਦ ਲੈ ਕੇ ਪਿਸਾ ਸਕੋ ਜਾਂ ਸਪੈਸ਼ਲੀ ਜਿਹੜੇ ਸਟੋਰ ਹੈਗੇ ਆ ਜਿੱਥੇ ਤੁਹਾਨੂੰ ਬਿਨਾਂ ਰੁੱਲਾ ਕੱਢੇ ਆਟਾ ਮਿਲਦਾ ਹੋਵੇ। ਸਾਬਤ ਦਾਲਾਂ ਖਾਓ, ਛਿਲਕੇ ਵਾਲੀਆਂ ਦਾਲਾਂ ਜ਼ਿਆਦਾ ਵਰਤੋ, ਜਿਹੜੇ ਵੀ ਅਨਾਜ ਆ ਜਿੱਥੇ ਤੱਕ ਹੋ ਸਕੇ ਉਹ ਛਿਲਕੇ ਸਮੇਤ ਵਰਤੋ ਤੇ ਪ੍ਰੋਸੈਸਡ ਫੂਡ ਜਿਹੜਾ ਬਾਜ਼ਾਰੀ ਜਾਂ ਪੈਕੇਟ ਬੰਦ ਫੂਡਸ ਨੇ, ਉਹ ਆਪਾਂ ਘੱਟ ਤੋਂ ਘੱਟ ਵਰਤੀਏ। ਸਵਿਗੀ, ਜ਼ੋਮੈਟੋ ਨੇ ਜ਼ਿੰਦਗੀ ਕਿੰਨੀ ਸੌਖੀ ਕਰਤੀ। ਘਰੇ ਬੈਠੇ ਬਿਠਾਏ ਜੋ ਚੀਜ਼ ਚਾਹੀਦੀ ਹੈ ਦੋ ਮਿੰਟ 'ਚ ਹਾਜ਼ਰ ਹੋ ਜਾਂਦੀ ਹੈ। ਪਰ ਇਹਦਾ ਫਾਇਦਾ ਤਾਂ ਹੈ ਵੀ ਟਾਈਮ ਬਚਣ ਲੱਗ ਗਿਆ ਤੇ ਈਜ਼ੀ ਅਵੇਲੇਬਿਲਿਟੀ ਹੋ ਗਈ, ਪਰ ਨੁਕਸਾਨ ਉਹ ਬਹੁਤ ਜ਼ਿਆਦਾ ਨੇ। ਤੁਹਾਡੀ ਸਿਹਤ ਨੂੰ ਇਹ ਕਿਸ ਤਰ੍ਹਾਂ ਅਫੈਕਟ ਕਰ ਰਹੇ ਨੇ, ਇਹ ਆਪਾਂ ਰਿਅਲਾਈਜ਼ ਨਹੀਂ ਕਰਦੇ। ਇਸ ਲਈ ਬਹੁਤ ਜ਼ਰੂਰੀ ਹੈ ਕਿ ਖਾਣਾ ਜਿੰਨਾ ਹੋ ਸਕੇ ਘਰ ਤੋਂ ਬਣਾਈਏ। ਤੁਸੀਂ ਕਦੇ ਸੁਣ, ਮੈਨੂੰ ਨਹੀਂ ਲੱਗਦਾ ਵੀ ਕਦੇ ਵੀ ਤੁਸੀਂ ਘਰ ਦੀ ਦਾਲ ਸਬਜ਼ੀ ਰੋਟੀ ਜ਼ੋਮੈਟੋ ਤੋਂ ਮੰਗਾਈ ਹੋਣੀ ਹੈ। ਆਪਾਂ ਬਾਜ਼ਾਰ ਦਾ ਖਾਣਾ ਹੀ ਮੰਗਾ ਮੰਗਾਉਂਦੇ ਹਾਂ, ਬਾਹਰ ਦਾ ਖਾਣਾ ਬਹੁਤ ਖਾਣ ਲੱਗ ਗਏ ਹਾਂ ਤੇ ਯਕੀਨ ਮੰਨੋ ਬਾਹਰ ਦਾ ਖਾਣਾ ਕਦੇ ਵੀ ਘਰ ਜਿੰਨਾ ਹੈਲਦੀ ਜਾਂ ਚੰਗਾ ਨਹੀਂ ਹੋ ਸਕਦਾ। ਕਿਉਂ ਸਵਾਦ ਲੱਗਦਾ? ਕਿਉਂਕਿ ਉਹਨਾਂ ਵਿੱਚ ਬਹੁਤ ਜ਼ਿਆਦਾ ਮਿਰਚ ਮਸਾਲੇ, ਘਿਓ, ਤੇਲ, ਹੋਰ ਚੀਜ਼ਾਂ ਪਈਆਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਖਾਣੀਆਂ ਚੰਗੀਆਂ ਲੱਗਦੀਆਂ। ਪਰ ਹਰੇਕ ਚੀਜ਼ ਆਪਾਂ ਸਿਰਫ ਸਵਾਦ ਲਈ ਜੇ ਖਾਵਾਂਗੇ ਤਾਂ ਫਿਰ ਸਿਹਤ ਕਿਵੇਂ ਠੀਕ ਰਹੇਗੀ? ਆਪਾਂ ਨੂੰ ਇਹ ਆਪਣੀ ਸਿਹਤ ਲਈ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਚੰਗਾ ਖਾਣਾ ਖਾਈਏ ਜਿਹੜਾ ਸਾਨੂੰ ਬਿਮਾਰੀਆਂ ਤੋਂ ਬਚਾ ਸਕੇ। ਅਕਸਰ ਲੋਕ ਕਹਿੰਦੇ ਹੈ ਕਿ ਘਰ ਦਾ ਖਾਣਾ ਸਵਾਦ ਨਹੀਂ ਬਣਦਾ ਜਾਂ ਘੱਟ ਮਸਾਲਾ ਮਿਰਚ ਪਾ ਕੇ ਸਵਾਦ ਨਹੀਂ ਬਣਦਾ, ਪਰ ਉਹ ਸਭ ਕਰ ਤਰੀਕੇ ਹੈਗੇ ਆ ਉਹਨਾਂ ਨੂੰ ਸਹੀ ਰੱਖਣ ਲਈ ਕਿ ਜ਼ਰੂਰੀ ਨਹੀਂ ਕਿ ਆਪਾਂ ਸਿਰਫ ਘਿਓ ਤੇਲ ਪਾ ਕੇ ਸਵਾਦ ਬਣਾ ਸਕਦੇ ਹਾਂ। ਤੁਸੀਂ ਧਨੀਆ ਤੇ ਤਾਜ਼ੀਆਂ ਇੰਨੀਆਂ ਹਰਬਸ ਆਉਂਦੀਆਂ, ਮਸਾਲੇ ਥੋੜ੍ਹੇ ਬਹੁਤ ਯੂਜ਼ ਕਰੋ, ਔਰੀਗੈਨੋ ਹੈ, ਇਹ ਸਭ ਚੀਜ਼ਾਂ ਇਹ ਪਾਓ ਜੋ ਕਿ ਖਾਣਾ ਤੁਹਾਡਾ ਓਨਾ ਹੀ ਸਵਾਦ ਹੋ ਜਾਏ, ਬਜਾਏ ਕਿ ਤੁਸੀਂ ਚਟਨੀਆਂ ਤੇ ਅਚਾਰ ਵਗੈਰਾ ਖਾਓ। ਦੇਖੋ, ਆਪਣੀ ਜਿਹੜੀ ਇੱਕ ਆਮ ਆਦਮੀ ਨੂੰ ਰੂਟੀਨ 'ਚ ਸਿਰਫ ਛੇ ਗ੍ਰਾਮ ਨਮਕ ਜਿਹੜਾ ਹੈਗਾ ਉਹ ਚਾਹੀਦਾ ਹੁੰਦਾ। ਛੇ ਗ੍ਰਾਮ ਮਤਲਬ ਡੇਢ ਚਮਚ ਨਮਕ। ਤੇ ਜੇ ਤੁਸੀਂ ਕਿਸੇ ਵੀ ਇੱਕ ਦਿਨ ਕੌਨਸ਼ੀਅਸਲੀ ਚੈੱਕ ਕਰੋ ਤਾਂ ਦੇਖੋ ਵੀ ਤੁਹਾਡੇ ਘਰ 'ਚ ਕਿੰਨੇ ਜੀ ਨੇ ਤੇ ਕਿੰਨਾ ਨੂਨ ਇੱਕ ਦਿਨ 'ਚ ਵਰਤਿਆ ਜਾਂਦਾ। ਆਪਾਂ ਇੰਡੀਅਨਸ ਦੇ ਸਪੈਸ਼ਲੀ ਮਤਲਬ ਅੱਠ ਗ੍ਰਾਮ ਤੋਂ ਜ਼ਿਆਦਾ ਰੋਜ਼ ਦਾ ਨਮਕ ਬਿਲਕੁਲ ਆਰਾਮ ਨਾਲ ਖਾਂਦੇ ਹਾਂ ਤੇ ਇਸ ਤੋਂ ਕਿਤੇ ਜ਼ਿਆਦਾ ਖਾਂਦੇ ਹਾਂ। ਦੇਖੋ, ਸਾਡੇ ਜਿਹੜੇ ਸਨੈਕਸ ਸੀਗੇ, ਹੁਣ ਉਹ ਭੁੱਜੇ ਛੋਲੇ ਤੇ ਫੁੱਲੀਆਂ ਤਾਂ ਬਿਲਕੁਲ ਲੋਕ ਭੁੱਲ ਹੀ ਗਏ ਨੇ। ਹੁਣ ਉਹਨਾਂ ਦੀ ਜਗ੍ਹਾ ਲੈ ਲਈ ਹੈ ਚਿਪਸ ਨੇ ਤੇ ਕੁਰਕੁਰੇ ਨੇ। ਤੇ ਇਹ ਸਭ ਜਿਹੜੇ ਚੀਜ਼ਾਂ ਹੈਗੀਆਂ, ਇਹ ਇੱਕ ਤਾਂ ਇਹਨਾਂ ਦੇ ਵਿੱਚ ਕੋਈ ਸਿਹਤਮੰਦ ਇਨਗਰੀਡੀਐਂਟ ਨਹੀਂ ਹੁੰਦਾ, ਦੂਜਾ ਪ੍ਰੋਸੈਸਡ ਹੋਣ ਕਰਕੇ ਤੇ ਪੈਕਡ ਹੋਣ ਕਰਕੇ ਇਹਨਾਂ ਸਭ ਦੇ ਵਿੱਚ ਨਮਕ ਜਾਂ ਚੀਨੀ ਦੀ ਮਾਤਰਾ ਜਿਹੜੀ ਹੈ ਉਹ ਬਹੁਤ ਹੁੰਦੀ ਹੈ। ਤੇ ਇਸ ਲਈ ਇਹ ਬਹੁਤ ਜ਼ਰੂਰੀ ਹੈ ਕਿ ਜਦੋਂ ਵੀ ਕਦੇ ਭੁੱਖ ਲੱਗੇ ਜਾਂ ਖਾਣੇ ਤੋਂ ਅੱਗੇ ਪਿੱਛੇ ਕੁਝ ਖਾਣਾ ਹੋਵੇ ਤਾਂ ਬਹੁਤ ਸੋਚ ਸਮਝ ਕੇ ਚੀਜ਼ ਮੂੰਹ 'ਚ ਪਾਈ ਜਾਵੇ। ਬਾਜ਼ਾਰੀ ਚੀਜ਼ਾਂ ਤੋਂ ਪਰਹੇਜ਼ ਕਰੋ, ਫਲ ਖਾਣ ਦੀ ਕੋਸ਼ਿਸ਼ ਕਰੋ ਜਿੰਨਾ ਹੋ ਸਕੇ ਕਿ ਅੱਗੇ ਪਿੱਛੇ ਫਲ ਖਾਓ, ਭੁੱਜੇ ਛੋਲੇ ਖਾਓ, ਭੁੰਨੀਆਂ ਹੋਈਆਂ ਅਨਾਜ ਮਿਲਦੇ ਨੇ, ਮੂੰਗਫਲੀਆਂ ਹੀ ਖਾ ਲਓ, ਇਸ ਤੋਂ ਤਾਂ ਉਹ ਵੀ ਸਭ ਤੋਂ ਬਾਕੀ ਚੀਜ਼ਾਂ ਤੋਂ ਤਾਂ ਉਹ ਵੀ ਚੰਗੀਆਂ। ਇੱਕ ਜਦੋਂ ਵੀ ਤੁਸੀਂ ਕੋਈ ਬਾਜ਼ਾਰੀ ਚੀਜ਼, ਹੁਣ ਇਹ ਕਹਿਣਾ ਕਿ ਬਾਜ਼ਾਰੀ ਚੀਜ਼ ਬਿਲਕੁਲ ਨਾ ਖਾਓ ਜਾਂ ਕਦੇ ਮੈਂ ਖਾਊਂਗਾ ਹੀ ਨਹੀਂ, ਉਹ ਮੈਂ ਮੰਨਦੀ ਹਾਂ ਕਿ ਉਹ ਪੋਸੀਬਲ ਨਹੀਂ ਹੈ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ। ਪਰ ਉਹਦੇ 'ਚ ਇੱਕ ਇਹ ਚੀਜ਼ ਕੀਤੀ ਜਾ ਸਕਦੀ ਹੈ ਕਿ ਜਿੰਨਾ ਵੀ ਤੁਸੀਂ ਜਦੋਂ ਵੀ ਤੁਸੀਂ ਬਾਜ਼ਾਰੀ ਪੈਕੇਟ ਵਾਲਾ ਸਮਾਨ ਲੈਂਦੇ ਹੋ, ਉਹਦੇ ਉੱਤੇ ਲੇਬਲ ਅੱਜ ਕੱਲ੍ਹ ਲਿਖਿਆ ਹੁੰਦਾ ਹੈ। ਉਹਦੇ 'ਤੇ ਲਿਖਿਆ ਹੁੰਦਾ ਵੀ ਉਹਦੇ 'ਚ ਕਿੰਨਾ ਨਮਕ ਹੈ, ਕਿੰਨਾ ਮਿੱਠਾ ਹੈ, ਕਿੰਨਾ ਤੇਲ ਹੈ ਜਾਂ ਕੀ ਕੀ ਚੀਜ਼ਾਂ ਉਹਦੇ 'ਚ ਪਾਈਆਂ ਗਈਆਂ ਨੇ। ਤਾਂ ਇਸ ਲਈ ਉਹ ਜ਼ਰੂਰ ਚੈੱਕ ਕਰੋ ਤੇ ਦੇਖੋ ਕਿ ਜੇ ਕਿਸੇ ਵੀ ਇੱਕ ਪੈਕੇਟ ਜਾਂ ਜਿਹੜੀ ਚੀਜ਼ ਤੁਸੀਂ ਚੂਜ਼ ਕਰ ਰਹੇ ਹੋ ਉਹਦੇ ਵਿੱਚ ਪੰਜ ਗ੍ਰਾਮ ਤੋਂ ਵੱਧ ਖੰਡ, ਮਿੱਠਾ ਜਾਂ ਡੇਢ ਸੌ ਮਿਲੀਗ੍ਰਾਮ ਤੋਂ ਵੱਧ ਨਮਕ, ਸੋਡੀਅਮ ਜਿਹਨੂੰ ਲਿਖਿਆ ਹੁੰਦਾ ਉਹ ਹੈ, ਤਾਂ ਉਹ ਚੀਜ਼ ਪਲੀਜ਼ ਨਾ ਲਓ ਜਾਂ ਉਹਦੀ ਮਾਤਰਾ ਖਾਣ ਵਿੱਚ ਬਹੁਤ ਘਟਾ ਦਿਓ, ਕਿਉਂਕਿ ਬਹੁਤ ਸਾਰੀਆਂ ਹਿਡਨ ਫਾਰਮ ਵਿੱਚ ਵੀ ਮਿੱਠਾ ਜਾਂ ਨਮਕ ਖਾਣੇ ਵਿੱਚ ਹੁੰਦਾ ਹੈ। ਜਿਵੇਂ ਆਪਾਂ ਤਾਜ਼ੇ ਫਲ ਦੀ ਬਜਾਏ ਜੇ ਟਿੰਡ ਫਰੂਟ ਲੈਂਦੇ ਹਾਂ ਤਾਂ ਉਹ ਸਭ ਮਿੱਠੇ ਦੇ ਪਾਣੀ, ਖੰਡ ਵਾਲੇ ਪਾਣੀ ਦੇ ਵਿੱਚ ਪੈਕਡ ਹੁੰਦਾ ਹੈ। ਇਸੇ ਤਰ੍ਹਾਂ ਤਾਜ਼ੀ ਸਬਜ਼ੀ ਦੇ ਬਿਨਾਂ ਜੇ ਆਪਾਂ ਪੈਕਡ ਸਬਜ਼ੀ ਲਵਾਂਗੇ, ਕੈਨਡ, ਤਾਂ ਉਹ ਨਮਕ ਦੇ ਪਾਣੀ ਵਿੱਚ ਪੈਕ ਕੀਤੀ ਹੋਈ ਹੁੰਦੀ ਹੈ। ਤੇ ਇਹ ਸਭ ਚੀਜ਼ਾਂ ਜਿਹੜੀਆਂ ਆਪਾਂ ਸ਼ੂਗਰ, ਕਈ ਵਾਰੀ ਖੰਡ ਨੂੰ ਖੰਡ ਦੇ ਤੌਰ ਤੇ ਨਹੀਂ ਲਿਖਿਆ ਹੁੰਦਾ, ਹੋਰ ਨਾਮ ਹੈਗੇ ਆ ਖੰਡ ਵਰਗੀਆਂ ਚੀਜ਼ਾਂ ਦੇ, ਜਿਵੇਂ ਮਾਲਟੋਜ਼ ਤੇ ਸੁਕਰੋਜ਼, ਜਿਹੜੇ ਕਿ ਆਮ ਲੋਕਾਂ ਨੂੰ ਲੱਗਦਾ ਹੈ ਕਿ ਪਤਾ ਨਹੀਂ ਇਹ ਕੀ ਚੀਜ਼ ਹੈ। ਤਾਂ ਇਹ ਸਭ ਵੀ ਆਪਾਂ ਨੂੰ ਜਾਣਕਾਰੀ ਚਾਹੀਦੀ ਹੈ ਕਿ ਇਹ ਮਿੱਠਾ ਦਾ ਹੀ ਇੱਕ ਰੂਪ ਹੈਗਾ, ਤੇ ਜੇ ਇਹ ਵੀ ਲਿਖੇ ਹੋਏ ਹੈ ਤਾਂ ਇਹਨਾਂ ਤੋਂ ਆਪਾਂ ਇਹਨਾਂ ਨੂੰ ਕੰਸੀਡਰ ਜ਼ਰੂਰ ਕਰਨਾ ਹੈ ਕਿ ਜੋ ਆਪਾਂ ਖਾ ਰਹੇ ਹਾਂ ਉਹਦੇ ਵਿੱਚ ਹੈਗਾ। ਇੱਕ ਹੁਣ ਘਰ ਵਿੱਚ ਖਾਓ ਚਾਹੇ ਬਾਹਰ ਖਾਓ, ਜਿਹੜੀ ਬਹੁਤ ਜ਼ਰੂਰੀ ਚੀਜ਼ ਹੈ ਕਿ ਆਪਣਾ ਪੋਰਸ਼ਨ ਕੰਟਰੋਲ, ਯਾਨੀ ਕਿ ਆਪਾਂ ਕਿੰਨਾ ਖਾਣਾ ਖਾਂਦੇ ਹਾਂ।
ਐਕਚੁਅਲੀ ਕੀ ਹੁੰਦਾ ਹੈ ਕਿ ਜਿਹੜਾ ਆ ਬਹੁਤ ਵਾਰੀ ਲੱਗਦਾ ਹੈ ਨਾ ਕਿ ਖਾ ਲਿਆ ਤੇ ਉਸ ਤੋਂ ਬਾਅਦ ਲੱਗਦਾ ਕਿ ਓਵਰ ਈਟਿੰਗ ਕਰ ਲਈ। ਉਹਦਾ ਕਾਰਨ ਇਹ ਹੈ ਕਿ ਸਾਨੂੰ ਸਾਡੇ ਦਿਮਾਗ ਨੂੰ ਇਹ ਦੱਸਣ 'ਚ ਜਾਂ ਇਹ ਜਾਣਨ 'ਚ ਵੀ ਉਹਦਾ ਪੇਟ ਸਾਡਾ ਪੇਟ ਭਰ ਗਿਆ, ਉਹਨੂੰ ਅੱਧਾ ਘੰਟਾ ਲੱਗਦਾ ਤੇ ਉਨੀ ਦੇਰ ਤੱਕ ਆਪਾਂ ਜ਼ਿਆਦਾ ਖਾ ਚੁੱਕੇ ਹੁੰਦੇ ਆ। ਇਸੇ ਲਈ ਕਿਹਾ ਜਾਂਦਾ ਹੈ ਵੀ ਖਾਣੇ ਨੂੰ ਚੰਗੀ ਤਰ੍ਹਾਂ ਚੱਬ ਕੇ ਖਾਓ, ਹੌਲੀ ਹੌਲੀ ਖਾਓ ਤੇ ਜਿਵੇਂ ਖਾਣਾ ਜਦੋਂ ਖਾਂਦੇ ਹੋ ਤਾਂ ਖਾਣੇ ਵਿੱਚ ਹੀ ਧਿਆਨ ਲਗਾਓ। ਆ ਅਕਸਰ ਟੀਵੀ ਵਗੈਰਾ ਦੇ ਨਾਲ ਬੈਠੇ ਆਪਾਂ ਖਾਣਾ ਖਾਂਦੇ ਆ ਤਾਂ ਜ਼ਿਆਦਾ ਖਾਇਆ ਜਾਂਦਾ ਹੈ। ਪੌਪਕੌਰਨ, ਚਿਪਸ ਵਗੈਰਾ ਦਾ ਤਾਂ ਪਤਾ ਹੀ ਨਹੀਂ ਲੱਗਦਾ ਜਦੋਂ ਤੁਸੀਂ ਟੀਵੀ ਦੇਖ ਰਹੇ ਹੋ। ਤੇ ਇਸ ਲਈ ਖਾਣਾ ਬਹੁਤ ਹੀ ਮਾਈਂਡਫੁਲੀ, ਧਿਆਨ ਦੇ ਕੇ ਖਾਣ ਵਾਲੀ ਚੀਜ਼ ਹੈ। ਤੇ ਇੱਕ ਥੋੜੀ ਜਦੋਂ ਭੁੱਖ ਰਹਿ ਜਾਏ ਨਾ, ਬਸ ਉਦੋਂ ਖਾਣਾ ਛੱਡ ਦਿਓ, ਤਾਂ ਉਹ ਤੁਹਾਨੂੰ ਥੋੜੀ ਦੇਰ ਬਾਅਦ ਆਪਣੇ ਆਪ ਪਤਾ ਲੱਗੇਗਾ ਕਿ ਤੁਸੀਂ ਤੁਹਾਡੇ ਸਰੀਰ ਨੂੰ ਓਨੀ ਹੀ ਭੁੱਖ ਸੀ। ਇੱਕ ਬਹੁਤ ਹੀ ਜ਼ਰੂਰੀ ਚੀਜ਼ ਜਿਹੜੀ ਆਪਾਂ ਅਕਸਰ ਨਜ਼ਰਅੰਦਾਜ਼ ਕਰ ਰਹੇ ਹਾਂ, ਉਹ ਹੈ ਹਾਈਡਰੇਸ਼ਨ। ਇਹ ਸਾਡੇ ਸਰੀਰ ਨੂੰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਪਾਣੀ ਰਾਹੀਂ ਹੀ ਜਿਹੜੀ ਵੀ ਆਪਾਂ ਚੀਜ਼ ਖਾਂਦੇ ਹਾਂ, ਉਹ ਸਾਰੀ ਨਿਊਟ੍ਰੀਸ਼ਨ ਜਿਹੜੀ ਹੈਗੇ, ਜਿਹੜੇ ਸਾਰੇ ਤੱਤ ਨੇ, ਉਹ ਪਾਣੀ ਰਾਹੀਂ ਹੀ ਸਾਡੇ ਸਾਰੇ ਸਰੀਰ ਵਿੱਚ ਮਿਲਦੇ ਨੇ। ਤੇ ਇਸ ਲਈ ਬਹੁਤ ਜ਼ਰੂਰੀ ਹੈ ਕਿ ਆਪਾਂ ਪਾਣੀ ਦਾ ਇਸਤੇਮਾਲ ਇਨਫ ਮਾਤਰਾ ਵਿੱਚ ਕਰੀਏ। ਤੇ ਦੂਜੀ ਗੱਲ, ਕਿਉਂਕਿ ਬਹੁਤ ਵਾਰੀ ਕੀ ਹੁੰਦਾ, ਪਿਆਸ ਲੱਗੀ ਹੁੰਦੀ ਹੈ ਪਰ ਆਪਾਂ ਉਹਨੂੰ ਭੁੱਖ ਸਮਝ ਕੇ ਖਾਣਾ ਖਾ ਲੈਂਦੇ ਹਾਂ। ਇਹ ਥੋੜਾ ਜਿਹਾ ਧਿਆਨ ਰੱਖਣ ਦੀ ਜ਼ਰੂਰਤ ਹੈ ਕਿ ਪਿਆਸ ਤੇ ਭੁੱਖ ਦੇ ਵਿੱਚ ਦਾ ਜੋ ਅੰਤਰ ਹੈ, ਉਹ ਆਪਾਂ ਨੂੰ ਪਤਾ ਲੱਗੇ। ਤੇ ਪਾਣੀ ਦਾ ਜਿਹੜਾ ਕੰਮ ਹੈ, ਉਹ ਪਾਣੀ ਕਰ ਸਕਦਾ ਹੈ, ਸੋਡੇ ਜਾਂ ਮਿੱਠੇ ਡਰਿੰਕ ਨਹੀਂ ਕਰ ਸਕਦੇ। ਲੱਸੀ, ਪਾਣੀ, ਜੇ ਹੋ ਸਕੇ ਤਾਂ ਨਾਰੀਅਲ ਪਾਣੀ ਦਾ ਅੱਜਕੱਲ ਬਹੁਤ ਟ੍ਰੈਂਡ ਚੱਲ ਪਿਆ। ਮੈਂ ਇਹ ਨਹੀਂ ਕਹਾਂਗੀ ਕਿ ਬੁਰਾ ਹੈ, ਪਰ ਇਹ ਹੈ ਕਿ ਪਾਣੀ ਵਾਲੀ ਜੋ ਗੱਲ ਹੈ, ਉਹ ਪਾਣੀ ਵਿੱਚ ਹੀ ਆ ਸਕਦੀ ਹੈ। ਤੇ ਇਸ ਲਈ ਇਹ ਸਭ ਚੀਜ਼ਾਂ ਵੱਧ ਤੋਂ ਵੱਧ ਲਓ, ਪਾਣੀ ਜ਼ਿਆਦਾ ਪੀਓ ਤੇ ਆਪਣੀ ਸਿਹਤ ਦਾ ਧਿਆਨ ਰੱਖੋ। ਤੇ ਹੁਣ ਮੈਂ ਇਹੋ ਹੀ ਕਾਮਨਾ ਕਰਦੀ ਹਾਂ ਕਿ ਮੇਰੇ ਇਸ ਛੋਟੇ ਜਿਹੇ ਵੀਡੀਓ ਨਾਲ ਤੁਹਾਨੂੰ ਸਭ ਨੂੰ ਕੁਝ ਜ਼ਰੂਰੀ ਜਾਣਕਾਰੀ ਜਾਂ ਜੋ ਤੁਹਾਨੂੰ ਨਹੀਂ ਸੀ ਪਤਾ, ਉਹ ਪਤਾ ਲੱਗਿਆ ਹੋਣਾ ਹੈ। ਤੇ ਜੇ ਤੁਸੀਂ ਅੱਜ ਤੋਂ ਥੋੜਾ ਜਿਹਾ ਘੱਟ ਨਮਕ, ਘੱਟ ਮਿੱਠਾ ਤੇ ਘੱਟ ਤੇਲ ਵਰਤੋ, ਤਾਂ ਮੈਂ ਤੁਹਾਡੀ ਬਹੁਤ ਸ਼ੁਕਰਗੁਜ਼ਾਰ ਹੋਵਾਂਗੀ। ਸਤਿ ਸ਼੍ਰੀ ਅਕਾਲ ਜੀ।